ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਆ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਨੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਜੀ, ਪਿੰਡ ਸੁਖਾਨੰਦ, ਸਟੇਟ ਬੈਂਕ ਕੋਲੇ ਘਰ ਆ ਆਪਣਾ।
ਠੀਕ ਆ ਜੀ।
ਦਰਸ਼ਨ ਸਿੰਘ, ਹਰੀ ਸਿੰਘ, ਦੋ ਭਰਾ, ਮੋਗਾ ਜ਼ਿਲ੍ਹਾ ਬਾਈ।
ਜ਼ਿਲ੍ਹਾ? ਠੀਕ ਆ ਜੀ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਬਾਈ ਆਪਣੇ ਘਰ ਤੋਂ ਹੀ ਆ।
ਠੀਕ ਆ ਜੀ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਦੂਜੇ ਸੂਏ ਸੂਣਾ ਬਾਈ ਹੁਣ।
ਦੂਜੇ ਸੂਏ ਸੂਣਾ। ਪਈ ਅਰਜਨ ਕੁੰਗੜ ਦੀ ਬੱਚੀ ਆ।
ਅਰਜਨ ਕੁੰਗਟ ਦੀ ਬੱਚੀ ਆ ਇਹ। ਕੁੰਗਟ ਦੀ, ਹਾਂ, ਪਿਓਰ ਮੋਹਰਾ ਚ ਆ ਬਾਈ ਇਹ।
ਠੀਕ ਆ ਜੀ। ਤੇ ਇਹਦਾ ਪਹਿਲੇ ਸੂਏ ਮਿਲਕ ਰਿਕਾਰਡ ਕੀ ਆ ਜੀ?
ਪੰਦਰਾਂ ਕਿਲੋ ਦੁੱਧ ਦਿੱਤਾ ਬਾਈ ਇਹਨੇ ਪਹਿਲੇ ਸੂਏ।
ਪੰਦਰਾਂ ਕਿਲੋ ਚੋਇਆ ਆਪਾਂ ਹੱਥੀ ਜੀ।
ਸੂਇਆ ਬਾਈ ਘਰੇ, ਹਾਂ।
ਠੀਕ ਆ ਜੀ। ਸੀਲ ਸਾਊ ਪੂਰੀ ਆ ਜੀ?
ਪੂਰੀ ਸੀ।
ਤੋਰ ਕੇ ਦਿਖਾ ਦਿਓ ਜੀ।
ਅੱਠ ਤੋਂ ਦਸ ਕੁ ਦਿਨ, ਅੱਠ ਕੁ ਦਿਨ ਲੈਂਦੀ ਆ ਬਾਈ ਹਜੇ ਇਹ।
ਅੱਠ ਕੁ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਇੱਧਰ ਉੱਧਰ ਵੀ ਲੈ ਜਾਂਦਾ।
ਕੱਚੀ ਆ ਬਾਈ, ਹਾਂ। ਥਣ ਲੇਵਾ ਵੇਖੀ ਬਾਈ।
ਫੇਸ ਕੁਆਲਿਟੀ ਬਹੁਤ ਸੋਹਣੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ। ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਬਾਕੀ ਲਿਆ ਵੀਰ ਬੰਦ ਹੋ ਜੀ। ਤਿਆਰੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਅੱਠਾਂ ਤੋਂ ਦਸਾਂ ਦਿਨਾਂ ਦੀ ਕੱਚੀ ਆ, ਉਦੋਂ ਤੱਕ ਹਵਾਨਾ ਦੁੱਧ ਨਾਲ ਪੂਰਾ ਭਰ ਲੈਣਾ ਜੀ। ਸੋਹਣੀ ਫੇਸ ਕੁਆਲਿਟੀ, ਚੌੜੇ ਪਿੱਠ ਪੂੜੇ ਦੀ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ। ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਲੈ ਜਾਓ ਜੀ ਉਧਰ। ਚੌੜਾ ਪਿੱਠ ਪੂੜਾ ਦੇਖ ਸਕਦੇ ਹੋ, ਬਰੀਕ ਚਮੜੀ ਦੀ। ਪੰਦਰਾਂ ਕਿਲੋ ਬਾਈ ਦੱਸਦਾ ਕਿ ਚੋਇਆ ਪਹਿਲੇ ਸੂਏ, ਤੇ ਐਤਕੀ ਕਿੰਨੇ ਕਿਲੋ ਦੁੱਧ ਦੀ ਉਮੀਦ ਕਰਦੇ ਆ ਜੀ? ਤਾਂ ਤੁਸੀਂ ਦੇਖ ਸਕਦੇ ਹੋ ਕੁੰਡਾ ਸਿੰਗ, ਸੋਹਣਾ ਮੂੰਹ ਮੱਥਾ, ਚੌੜੇ ਪਿੱਠ ਪੂੜੇ ਦੀ, ਹੈਵੀ ਵੇਟ ਢਾਂਚਾ ਤੇ ਵੱਡੇ ਕੱਦ ਕਾਠ ਦੀ ਜੀ। ਕੀ ਮੁੱਲ ਆ ਜੀ ਇਹਦਾ?
ਮੁੱਲ ਬਾਈ ਇੱਕ ਪੰਦਰਾਂ, ਇੱਕ ਲੱਖ ਪੰਦਰਾਂ ਹਜ਼ਾਰ।
ਮਾਨਤਾਨ ਹੋ ਜਾਊਗਾ ਜੀ?
ਹਾਂ ਬਾਈ, ਕਰਾਂਗੇ ਬਾਈ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਮਾਨਤਾਨ ਜ਼ਰੂਰ ਕੀਤਾ ਜਾਊਗਾ, ਕੋਈ ਫਿਕਸ ਨਹੀਂ ਹੁੰਦਾ ਮੁੱਲ। ਜਦੋਂ ਆਉਂਗੇ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਪਹਿਲੇ ਸੂਏ ਦਾ ਪੰਦਰਾਂ ਕਿਲੋ ਦੁੱਧ ਦਿੱਤਾ ਬਾਈ, ਅਗਲੇ ਦੇ ਘਰੇ ਜਾ ਕੇ ਵੱਧ ਵੀ ਸਕਦੀ ਹੈ, ਨਹੀਂ ਪੰਦਰਾਂ ਤਾਂ ਦੇਊ।
ਹਾਂਜੀ, ਦੁੱਧ ਸੇਵਾ ਦਾ ਜੀ, ਦੁੱਧ ਸੇਵਾ ਦਾ।
ਹਾਂ, ਦੁੱਧ ਸੇਵਾ ਦਾ।
ਪਹਿਲੇ ਸੂਏ ਬਾਈ ਕਹਿੰਦਾ ਪੰਦਰਾਂ ਚੋਇਆ, ਆਪਾਂ ਐਤਕੀ ਵੀ ਪੰਦਰਾਂ ਹੀ ਕਹਿ ਕੇ ਦੇਣੀ ਆ। ਬਾਕੀ ਸੇਵਾ ਦਾ ਕੋਈ ਵੱਧ ਚੋਲੇ, ਕੋਈ ਜੇ ਘੱਟ ਕਰੂਗਾ ਸੇਵਾ ਘੱਟ ਚੋਲੇ ਬਾਈ ਕਹਿੰਦਾ, ਪਰ ਪੰਦਰਾਂ ਦੀ ਗਾਰੰਟੀ ਆ ਆਪਣੀ।